ਆਈ ਮੇਰਾ ਮਨ ਲੋਚੈ ਗੁਰ ਦਰਸ਼ਨ ਪਾਈ। ਮੇਰਾ ਮਨ ਲੋਚੈ ਗੁਰ ਦਰਸ਼ਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੀਜਾ ਅੰਮ੍ਰਿਤ ਸੰਚਾਰ ਗੁਰਦੁਆਰਾ ਟਿੱਬੀ ਸਾਹਿਬ ਪਿੰਡ ਢਿਲਵਾਂ ਵਿਖੇ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਅਨੇਕਾਂ ਸੰਗਤਾਂ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗ ਰਹੀਆਂ ਹਨ। ਸੋ ਸੰਗਤਾਂ ਨੂੰ ਬੇਨਤੀ ਹੈ, ਪੂਰੀ ਵੀਡੀਓ ਦੇ ਨਾਲ ਜੁੜੋ। Baba Surjit Singh Heera Wale YouTube channel ਨੂੰ ਜਰੂਰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਭੇਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਲਦੀ ਤੋਂ ਜਲਦੀ ਜਿਨ੍ਹਾਂ ਨੇ ਅੰਮ੍ਰਿਤ ਛਕਣਾ, ਗੁਰਦੁਆਰਾ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਗੁਰੂ ਘਰ ਵਿਖੇ ਆ ਕੇ ਆਪਣੇ ਨਾਮ ਦਰਜ ਕਰਾਓ ਜੀ। ਕਕਾਰ ਪ੍ਰਾਪਤ ਕਰਕੇ ਪੰਜ ਪਿਆਰਿਆਂ ਪਾਸੋਂ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੀਏ। ਜਿੱਥੋਂ ਤੱਕ ਵੀ ਸਾਊਂਡ ਜਾ ਰਿਹਾ, ਸੋ ਭਾਈ ਜਿਨ੍ਹਾਂ ਨੇ ਅੰਮ੍ਰਿਤ ਛਕਣਾ, ਜਲਦੀ ਤੋਂ ਜਲਦੀ ਗੁਰਦੁਆਰਾ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕੀ ਫਤਿਹ।
ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਬਿਲਪ ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਬਿਲਪ।
ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ। ਮੇਰਾ ਮਨ ਲੋਚੈ।
ਹਾਂਜੀ ਗੁਰੂ ਪਿਆਰਿਓ, ਦੂਜੇ ਪਾਸੇ ਧੰਨ ਧੰਨ ਬਾਬਾ ਬੰਦਾ ਸਿੰਘ ਜੀ ਬਹਾਦਰ ਉਹਨਾਂ ਦੇ ਪਵਿੱਤਰ ਅਸਥਾਨ ਗੁਰਦੁਆਰਾ ਹੀਰਾ ਥੜਾ ਸਾਹਿਬ ਵਿਖੇ ਬਾਬਾ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਮਤਿ ਸਮਾਗਮ ਜੋ ਚੱਲ ਰਹੇ ਸਨ, ਜਿਨ੍ਹਾਂ ਦੇ ਵਿੱਚ ਅਨੇਕਾਂ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਤੇ ਕੀਰਤਨ ਦੀਵਾਨ ਸਜਾਏ ਗਏ, ਜਿਨ੍ਹਾਂ ਦੇ ਵਿੱਚ ਢਾਡੀ, ਕੀਰਤਨੀ, ਕਥਾਵਾਚਕ ਸਾਰਿਆਂ ਨੇ ਆਪਣੀਆਂ ਆਪਣੀਆਂ ਹਾਜ਼ਰੀਆਂ ਲਵਾਈਆਂ ਤੇ ਇਸੇ ਹੀ ਅਸਥਾਨ ਤੇ ਪੰਜਾਂ ਪਿਆਰਿਆਂ ਨੇ ਅੰਮ੍ਰਿਤ ਛਕਾ ਕੇ ਸੰਗਤਾਂ ਨੂੰ ਲੈ ਕੇ ਆਉਣਾ ਹੈ। ਪਿੰਡ ਢਿਲਵਾਂ ਤੋਂ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਅਸਥਾਨ ਤੇ ਜਿੰਨਿਆਂ ਪ੍ਰਾਣੀਆਂ ਨੇ ਅੰਮ੍ਰਿਤ ਛਕਣਾ ਹੈ, ਉਹਨਾਂ ਨੇ ਇਸ ਅਸਥਾਨ ਤੇ ਪਹੁੰਚਣਾ ਹੈ। ਸੋ ਆਓ ਆਪਾਂ ਉਹਨਾਂ ਸਮਾਂ ਜੋ ਕੀਰਤਨ ਦੀਵਾਨ ਚੱਲ ਰਹੇ ਹਨ, ਉਹਨਾਂ ਦੇ ਵਿੱਚ ਹਾਜ਼ਰੀਆਂ ਭਰੀਏ ਜੀ।
ਸ਼ਾਮ ਤੋਂ ਪਹਿਲਾਂ ਪਹਿਲਾਂ ਗਾਂਹ ਚਲੇ ਜਾਓ ਤੇ ਚੰਗਾ, ਨਹੀਂ ਤੇ ਆਹ ਜਿਹੜਾ ਤੁਸੀਂ ਤੰਬੂ ਲਾ ਕੇ ਬੈਠੇ ਹੋ, ਕਨਾਤਾਂ ਲਾਈਆਂ, ਇਹ ਸਾਰੇ ਦਾ ਸਾਰਾ ਸਾਜੋ ਸਮਾਨ ਚੁੱਕ ਕੇ ਆਹ ਦਰਿਆ ਦੇ ਵਿੱਚ ਵਗਾ ਕੇ ਮਾਰਾਂਗਾ। ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਜੀ ਬੋਲੇ ਕੁਝ ਨਾ, ਉੱਤਰ ਕੋਈ ਨਾ ਦਿੱਤਾ। ਇਹਨੇ ਆਪਣੇ ਬੰਦਿਆਂ ਨੂੰ ਨਾਲ ਲਿਆ, ਦਰਬਾਰ ਸਜੇ ਹੋਏ ਦਰਬਾਰ ਤੋਂ ਬਾਹਰ ਆਇਆ, ਘੋੜਿਆਂ ਨੂੰ ਲਾਈ ਅੱਡੀ, ਆਪਣੇ ਘਰ ਆ ਜਾਂਦਾ ਹੈ। ਹੁਣ ਜਿਹੜਾ ਉਸੇ ਪਿੰਡ ਦੇ ਵਿੱਚੋਂ ਚੁਗਲਖੋਰ ਉੱਠਿਆ ਸੀ, ਉਹ ਨਾਲ ਵੀ ਗਿਆ ਕਿ ਵੇਖਦੇ ਆ ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਜੀ ਇਹਦੀ ਸੁਣਦੇ ਨੇ ਕਿ ਨਹੀਂ ਸੁਣਦੇ। ਉਹ ਅਗਲੇ ਦਿਨ ਦਾ ਸਮਾਂ ਦਿੱਤਾ। ਉਹ ਚੁਗਲ ਟੁਕੜ ਖੋਰ ਫਿਰ ਆਇਆ, ਚੁਗਲਖੋਰ ਆਇਆ, ਉਹਨੇ ਆ ਕੇ ਫਿਰ ਉੱਚੀ ਸਾਰੀ ਕਿਹਾ, ਚੌਧਰੀ ਸਾਹਿਬ, ਤੁਸੀਂ ਅੱਜ ਸ਼ਾਮਾਂ ਦਾ ਸਮਾਂ ਦਿੱਤਾ ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ, ਪਰ ਸ਼ਾਮਾਂ ਦਾ ਸਮਾਂ ਤੇ ਹੋ ਚੱਲਿਆ, ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਜੀ ਗਾਂਹ ਵਧੇ ਕੋਈ ਨਹੀਂ। ਮੈਂ ਆਪਣੀਆਂ ਅੱਖਾਂ ਦੇ ਨਾਲ ਦੇਖ ਕੇ ਆਇਆ ਕਿ ਉੱਥੇ ਸਿੱਖ ਜਿਹੜੇ ਕੱਲ ਸੀ ਉਹਨਾਂ ਦੀ ਗਿਣਤੀ ਡਬਲ ਹੋ ਚੁੱਕੀ ਹੈ। ਕੱਲ ਤੇ ਕੋਈ ਟਾਵਾਂ ਟਾਵਾਂ ਸਿੱਖ ਦੀਂਹਦਾ ਸੀ, ਪਰ ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਬਾਰੇ ਜਿਹੜਾ ਵੀ ਸਿੱਖ ਸੁਣਦਾ ਨਾ, ਉਹ।
ਸਤਿ ਸ਼੍ਰੀ ਅਕਾਲ। ਮਹਾਰਾਜ ਕੇ ਗ੍ਰੰਥ ਮਹਾਰਾਜ ਕੇ। ਸਤਿ ਸ਼੍ਰੀ ਅਕਾਲ।